ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟ ਸਦਰ ਖਾਂ, ਤਹਿਸੀਲ ਜ਼ਿਲ੍ਹਾ ਤਹਿਸੀਲ ਧਰਮਕੋਟ ਆ ਦੋਸਤੋ, ਜ਼ਿਲ੍ਹਾ ਮੋਗਾ ਹੈਗਾ। ਵੀਰ ਸੋਨੂੰ ਦੇ ਕੋਲੇ ਆਏ ਆ ਦੋਸਤੋ, ਤੇ ਅੱਜ ਤੋਂ ਤਕਰੀਬਨ ਕੋਈ ਚਾਰ ਕੁ ਦਿਨ ਪਹਿਲਾਂ ਇੱਕ ਆਪਾਂ ਵੀਡੀਓ ਅਪਲੋਡ ਕੀਤੀ ਸੀ, ਪਹਿਲੀ ਵੀਡੀਓ ਸੀ ਆਪਣੀ ਇਸ ਘਰੋਂ। ਅੱਜ ਦੂਜੀ ਵੀਡੀਓ ਜਿਹੜੀ ਆਪਾਂ ਦੋਸਤੋ ਤੁਹਾਨੂੰ ਇਸ ਘਰੋਂ ਦਿਖਾ ਰਹੇ ਹਾਂ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਹੋਣਗੇ, ਤਿੰਨ ਪਸ਼ੂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਬਿਲਕੁਲ ਦੋ ਤਾਜ਼ੀਆਂ ਬਿਲਕੁਲ ਸੂਈਆਂ ਵਹਿੜਾਂ ਹੋਣਗੀਆਂ, ਇੱਕ ਜਿਹੜੀ ਆ ਬਿਲਕੁਲ ਕੁਝ ਕੁ ਸਮਾਂ ਜਿਹੜਾ ਹੋ ਗਿਆ ਸੂਈ ਨੂੰ। ਟਾਈਮ ਪੁੱਛ ਲਾਂਗੇ ਆਪਾਂ ਵੀਰ ਸੋਨੂੰ ਦੇ ਨਾਲ ਗੱਲਬਾਤ ਕਰਕੇ। ਤੇ ਬਿਲਕੁਲ ਛੋਟੇ ਛੋਟੇ ਰੇਟ ਆ ਜਿਹੜੇ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਵੀ ਰੇਟ ਸੀ ਬਹੁਤ ਵਾਜਬ ਸੀਗੇ। ਪਸ਼ੂ ਬਿਲਕੁਲ ਤਾਜ਼ੇ ਆ ਤੇ ਰੇਟ ਬਿਲਕੁਲ ਜਿਹੜੇ ਆ ਛੋਟੇ ਆ। ਅੱਜ ਚੌਵੀ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ ਸਾਢੇ ਕੁ ਚਾਰ ਵਜੇ ਦਾ ਸਮਾਂ ਹੈਗਾ। ਸੋ ਬਾਕੀ ਪੂਰੀ ਤਸੱਲੀ ਕਰਕੇ ਜਿਹੜਾ ਦੋਸਤੋ ਦੋ ਡੰਗ ਦੀ ਚੁਆਈ ਕਰਕੇ ਆ ਘਰੋਂ ਵਿਜ਼ਿਟ, ਜਦੋਂ ਤੁਸੀਂ ਪਿੰਡ ਵਿਜ਼ਿਟ ਕੀਤੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰ ਲਿਓ, ਜਿਹੜਾ ਵੀ ਐਨੀਮਲ ਤੁਹਾਨੂੰ ਪਸੰਦ ਆਊਗਾ। ਆਓ ਕਰਦੇ ਹਾਂ ਗੱਲਬਾਤ ਬਾਈ ਸੋਨੂੰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ। ਠੀਕ ਹੈ, ਤੇ ਇੱਕ ਜਰਸੀ ਵੱਛੀ ਤੁਹਾਨੂੰ ਦਿਖਾਵਾਂਗੇ ਪਹਿਲੇ ਨੰਬਰ ਦੋਸਤੋ, ਇੱਥੋਂ ਸਟਾਰਟ ਕਰ ਲਾਂਗੇ। ਠੀਕ ਹੈ ਸੋਨੂੰ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ।
ਅੱਛਾ ਸੋਨੂੰ ਬਾਈ, ਪਹਿਲੀ ਵੀਡੀਓ ਸੀ ਆਪਣੀ, ਤਕਰੀਬਨ ਮਾਲ ਹੋ ਗਿਆ ਸੀ ਸੇਲ, ਪਸ਼ੂ ਚੰਗੇ ਸੀਗੇ, ਰੇਟ ਬੜਾ ਜਾਇਜ਼ ਸੀਗਾ।
ਹਾਂਜੀ ਹਾਂਜੀ ਵੀਰ ਜੀ, ਘੰਟੇ 'ਚ ਹੀ ਹੋ ਗਿਆ ਸੀ। ਹਾਂਜੀ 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 ਵੀਰ।
ਤੇ ਅੱਜ ਕਿਵੇਂ ਕਰਦੇ ਪਏ ਹੋ ਫਿਰ ਰੇਟ?
ਅੱਜ ਪੂਰਾ ਹੀ ਜੀ ਮਾਣ ਤਾਣ ਅਗਲੇ ਦਾ ਕਰਾਂਗੇ, ਬਿਲਕੁਲ ਜਾਇਜ਼ ਰੇਟ ਹੈ।
ਅੱਜ ਵੀ ਪੂਰਾ ਮਾਨਤਾਨ ਖੁੱਲ੍ਹਾ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪਸ਼ੂ ਵੀ ਮਤਲਬ ਕਿ ਪੂਰੀ ਚਵਾਈ ਤੁਸੀਂ ਆਪਦੇ ਕੋਈ ਦੋ ਦੋ ਚਾਰ ਚਾਰ ਡੰਗ, ਕੋਈ ਅੱਠ ਅੱਠ ਸੱਤ ਸੱਤ ਦਿਨ ਰੱਖ ਕੇ ਚਵਾਈ ਤਸੱਲੀ ਨਾਲ ਕਰੀ ਆ, ਤੇ ਪੂਰੀ ਭਰੋਸੇਯੋਗ ਆ ਚੀਜ਼।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਜਾਓ ਵੀਰ ਸੋਨੂੰ, ਪਹਿਲੇ ਨੰਬਰ ਤੋਂ ਜਰਸੀ ਵੱਛੀ ਦੀ ਕੀ ਡਿਟੇਲ ਆ ਜੀ?
ਹਾਂਜੀ। ਜਰਸੀ ਥੱਲੇ ਨੌ ਕਿਲੋ ਦੁੱਧ ਆ ਜੀ।
ਨੌ ਕਿਲੋ ਦੁੱਧ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸਰੀਰਕ ਢਾਂਚਾ ਜਿਹੜਾ ਦੋਸਤੋ ਮੈਂ ਤੁਹਾਨੂੰ ਨੋਟ ਕਰਾ ਦਾਂ, ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਕਾਊਂਟ ਕਰ ਲਓ, ਮੀਡੀਅਮ ਤੋਂ ਵੀ ਪਲੱਸ ਕਹਿ ਸਕਦੇ ਹੋ, ਜਿਵੇਂ ਆਪਾਂ ਨਾਰਮਲੀ ਪੰਜਾਬ ਦੀ ਜਰਸੀ ਦੇ ਨਾਲ ਕੰਪੇਅਰ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਫੇਸ ਕੁਆਲਿਟੀ ਬਹੁਤ ਚੰਗੀ ਆ ਵੇਖੋ। ਠੀਕ ਆ, ਤੇ ਆਹ ਦੇਖੋ ਥਣ ਥੁਣ ਜੀ। ਠੀਕ ਹੈ ਜੀ, ਥਣ ਥੁਣ ਪੂਰਾ ਮੁੱਠੀ ਵਾਲਾ। ਤੇ ਬਾਈ ਕੀ ਡਿਟੇਲ ਆ, ਸੂਆ ਕਿੰਨਾ ਕੁ ਹੋ ਗਿਆ?
ਪੂਰਾ ਪਹਿਲੇ ਸੂਏ ਸੂਈ ਆ ਜੀ।
ਪਹਿਲਾਂ ਨਹੀਂ ਦਿਨ ਕਿੰਨੇ ਕੁ ਹੋ ਗਏ ਜਾਂ ਟਾਈਮ ਮਹੀਨਾ ਹੋ ਗਿਆ?
ਹਾਂਜੀ ਹਾਂਜੀ। ਇਹਨੂੰ ਹੋ ਗਿਆ ਜੀ ਦੋ ਕੁ ਮਹੀਨੇ ਹੋ ਗਏ ਸੂਈ ਨੂੰ।
ਦੋ ਮਹੀਨੇ ਪਹਿਲਾਂ ਨਹੀਂ ਸੂਈ ਆ, ਦੋ ਮਹੀਨੇ ਸਮਾਂ।
ਹਾਂਜੀ ਹਾਂਜੀ।
ਤੇ ਹੁਣ ਸੋਨੂੰ ਬਈ ਆ ਕਿੰਨਾ ਕੁ ਦੁੱਧ ਜਿਹੜਾ ਚਵਾ ਦਾਂਗੇ ਥੱਲਿਓਂ?
ਹਾਂਜੀ ਹਾਂਜੀ ਵੀਰ। ਨੌ ਕਿਲੋ ਚਵਾ ਦਾਂਗੇ ਵੀਰ ਜੀ।
ਬਿਲਕੁਲ ਜਿਹੜਾ ਨੌ ਕਿਲੋ ਹਾਜ਼ਰ ਆ।
ਹਾਂਜੀ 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 ਵੀਰ ਜੀ।
ਤੇ ਕੋਈ ਵੀਰ ਤਾਂ ਕੋਈ ਲੀਟਰ ਮਾਰ ਲੇ ਚਾਹੇ ਕੋਈ ਹੈ।
ਮੈਂ ਭਾਵੇਂ ਲੀਟਰ ਬੇਸ਼ੱਕ ਭਾਵੇਂ ਕੋਈ ਕੰਡਾ ਲੈ ਆਵੇ ਘਰੋਂ।
ਠੀਕ ਹੈ ਜੀ। ਸੋ ਦੁੱਧ ਵਿੱਚ ਜਿਹੜਾ ਦੋਸਤੋ ਜ਼ਿਆਦਾ ਉੱਤੇ ਹੇਠਾਂ ਨਹੀਂ ਹੋਊਗੀ ਗੱਲ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਵੀ ਜਿੰਨੀ ਚਵਾਈ ਤੁਹਾਨੂੰ ਦੱਸੀ ਸੀ ਉਨੀ ਹੀ ਚਵਾਈ ਜਿਹੜੀ ਆ ਬਾਈ ਹੁਣੀ ਕਰਦੇ ਆ।
ਠੀਕ। ਹਾਂਜੀ ਹਾਂਜੀ।
ਖੋਲ ਕੇ ਸੋਨੂੰ ਬਾਈ ਦਿਖਾਇਓ। ਤੇ ਬਿਲਕੁਲ ਜਿਹੜੀ ਬੈਕ ਸਾਈਡ ਤੋਂ ਤੁਸੀਂ ਵਹਿੜ ਦੇਖ ਲਓਗੇ ਦੋਸਤੋ, ਤੇ ਥਣ ਦੇ ਵੀ ਦੀ ਕਾਫੀ ਸਾਫ਼ ਆ। ਠੀਕ ਆ, ਬਾਕੀ ਥਣ ਦੀ ਕੁਆਲਿਟੀ ਬਿਲਕੁਲ ਆ ਵੇਖ ਕੇ ਚੈੱਕ ਕਰੋ।
ਇੱਥੇ ਇੱਥੇ ਨਾ
ਆ ਲਓ, ਠੀਕ ਆ। ਬਖਾਲੇ ਦੀ ਗੱਲ ਕਰੀਏ ਤਾਂ ਬਿਲਕੁਲ ਜਿਹੜਾ ਦੋਸਤੋ ਥਣ ਲੇਵਾ ਪੱਧਰ ਆ, ਠੀਕ ਆ। ਤਾਂ ਦੁੱਧ ਵੀ ਜਿਹੜਾ ਮਤਲਬ ਕਿ ਨੌ ਨੌ ਦੇ ਦਰਮਿਆਨ ਜਿਹੜਾ ਹਾਜ਼ਰ ਆ। ਸੋ ਤਸੱਲੀ ਵਾਲਾ ਦੁੱਧ ਆ ਵੀ, ਕਈ ਵਾਰ ਜਿਹੜਾ ਦੋਸਤੋ ਕਹਿ ਦੇਣਾ ਕੁਝ ਹੋਰ ਨਿਕਲੇ ਹੋਰ, ਉਹ ਕੰਮ ਨਹੀਂਗਾ। ਤੇ ਸੋਨੂੰ ਭਾਈ ਲੈਣ ਦੇਣ ਫਿਰ ਕੀ ਰੱਖਿਆ ਹੈਗਾ ਇਹਦਾ?
ਬਾਈ ਹਜ਼ਾਰ ਰੁਪਈਆ ਮੰਗਦੇ ਆ ਜੀ, ਮਾਨਤਾਨ ਕਰਾਂਗੇ ਆਏ ਗਏ ਵੀਰ ਦਾ ਜ਼ਰੂਰ।
ਬਾਈ ਹਜ਼ਾਰ ਚੋਂ ਜੀ?
ਹਾਂਜੀ ਹਾਂਜੀ, ਫੁੱਲ ਹੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਬਾਈ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਜਰਸੀ ਵੱਛੀ ਆ, ਠੀਕ ਆ, ਬਾਈ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ। ਨੌ ਕਿਲੋ ਦੁੱਧ ਆ, ਬਿਲਕੁਲ ਸੱਜਰਾਂ ਦੇ। ਕਈ ਜਿਹੜੀਆਂ ਦੋਸਤੋ ਵਹਿੜਾਂ ਨੇ ਬਿਲਕੁਲ ਸੱਜਰ ਵਹਿੜਾਂ ਹੀ ਇੰਨਾ ਦੁੱਧ ਦਿੰਦੀਆਂ ਨੇ, ਨੌ ਲੀਟਰ ਤੋਂ ਸਟਾਰਟ ਹੁੰਦੀਆਂ ਦਸ ਹਜ਼ਾਰਾਂ ਤੱਕ। ਸੱਜਰਾਂ ਵਾਲਾ ਜਿਹੜਾ ਦੋਸਤੋ ਦੁੱਧ ਆ ਤੇ ਮੁੱਲ ਜਿਹੜਾ ਤੁਸੀਂ ਵੇਖ ਸਕਦੇ ਹੋ ਬਿਲਕੁਲ ਅੱਧੋ ਅੱਧ। ਵੱਛੀ ਪਸੰਦ ਆਊਗੀ ਤੁਹਾਨੂੰ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਇਹ ਵਹਿੜ ਦਿਖਾਉਣੀ ਹੈ ਬਲੈਕ ਕਾਲੇ ਰੰਗ ਦੇ ਵਿੱਚ, ਇਹ ਸੂਈ ਹੈ ਜੀ?
ਹਾਂਜੀ, ਆਹ ਸੂਈ ਹੈ ਜੀ।
ਤਾਜੀ ਹੋ?
ਹਾਂ, ਇਹਨੂੰ ਹੋ ਗਏ ਪੱਚੀ ਕੁ ਦਿਨ ਸੂਈ ਨੂੰ।
ਪੱਚੀ ਕੁ ਦਿਨ ਹੋ ਗਏ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਸੋਨੂੰ ਭਾਈ ਹੋਊ ਇਹ?
ਆਹ ਦੂਸਰਾ ਸੂਆ ਜੀ।
ਦੂਸਰਾ ਹੀ ਆ। ਤੇ ਦੁੱਧ ਹੁਣ ਜਿਹੜਾ ਚਵਾਵਾਂਗੇ ਉਹ ਕਿੰਨਾ ਆਂਦੀ ਥੱਲੇ?
ਹਾਂਜੀ ਹਾਂਜੀ। ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਹੈ ਜੀ, ਖੁੱਲ੍ਹਾ ਡੁੱਲਾ ਲੀਟਰਾਂ ਵਾਲਾ।
ਪੰਦਰਾਂ ਕਿਲੋ।
ਹਾਂਜੀ ਹਾਂਜੀ।
ਬਿਲਕੁਲ ਐ ਕੋਈ ਨਾ ਆਪਣੀ ਤਸੱਲੀ ਕਰ ਲਈ।
ਮਾਂ ਵੀਰ ਭਾਵੇਂ ਕੋਈ ਆਪਦਾ ਲੀਟਰ ਲੈ ਕੇ ਆਵੇ ਘਰੋਂ।
ਹੂੰ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਵੀਰ ਸੋਨੂੰ ਕਹਿੰਦਾ ਵੀ ਲੀਟਰ ਤੁਸੀਂ ਆਪਦਾ ਲੈ ਆਇਓ ਜੇ, ਠੀਕ ਹੈ, ਤਸੱਲੀ ਕਰ ਲਿਓ, ਲੀਟਰ ਮਾਰ ਕੇ ਦੇਖ ਲਿਓ। ਪੰਦਰਾਂ ਕਿਲੋ ਜਿਹੜਾ ਦੋਸਤੋ ਇਸ ਵਹਿੜ ਦੇ ਥੱਲੇ ਦੁੱਧ ਹੈਗਾ, ਸੂਆ ਦੂਜਾ ਸੂਈ ਆ, ਠੀਕ ਆ। ਬਾਕੀ ਥਣ ਦੀ ਕੁਆਲਿਟੀ ਜਿਹੜੀ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਮੁੱਠੀ ਵਾਲਾ ਬਿਲਕੁਲ ਹੱਥੀ ਚਵਾਈ ਵਾਲਾ ਥਣ ਆ। ਤੇ ਬਿਲਕੁਲ ਅੱਜ ਸਮਾਂ ਪੱਚੀ ਕੁ ਦਿਨ ਹੋ ਗਏ, ਇਹਨੂੰ ਖੋਲ ਕੇ ਵੀ ਤੁਹਾਨੂੰ ਤੋੜ ਕੇ ਦਿਖਾਉਣੇ ਆ। ਦੋ ਡੰਗ ਕੋਈ ਵੀਰ ਜਿਹੜਾ ਦੋਸਤੋ ਮੇਰੇ ਕਹਿਣ ਦਾ ਵਾਰ-ਵਾਰ ਇਹ ਮਕਸਦ ਆ ਵੀ ਆਪਦੀ ਚਵਾਈ ਆ, ਕੋਈ ਵੀਰ ਦੋ ਟਾਈਮ ਕਰ ਲੇ, ਇੱਕ ਟਾਈਮ ਕਰ ਲੇ, ਤਿੰਨ ਟਾਈਮ ਕਰ ਲੇ, ਆਪਦਾ ਸਮਾਂ ਤੁਸੀਂ ਕੱਢਣਾ, ਠੀਕ ਹੈ ਜੀ। ਲੈ ਠੀਕ ਆ। ਬਾਕੀ ਥਣ ਚੱਡੇ ਦੀ ਪੂਰੀ ਸਾਫ਼ ਆ ਤੇ ਚਵਾ ਚਬੂ ਬਿਲਕੁਲ ਜਿਹੜਾ ਪੁੱਛ ਲੈਂਦੇ ਆਪਾਂ ਵੀਰ ਤੋਂ। ਸੋਨੂੰ ਬਾਈ ਚਵਾ ਕਿੱਦਾਂ?
ਭਾਵੇਂ ਦੋਵੇਂ ਬੰਨੇ ਬਹਿ ਕੇ ਚੋ ਲਓ ਜੀ ਇਹਨੂੰ।
ਦੋ ਬੰਦੇ ਬਹਿ ਕੇ ਚਵਾਈ ਕਰ ਲਈ ਕੋਈ, ਮਤਲਬ ਕਿ ਹੈ ਵੀ ਪੋਲੀ ਤੇ ਸੀਲ ਸਾਊ ਪੂਰੀ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਪੂਰੇ ਜੀ।
ਕੋਈ ਰਸਾ ਰੁਸਾ ਨਿਆਣਾ ਪਾ ਲਈਦਾ?
ਉਹਦਾ ਪਾ ਲਈਦਾ, ਕਈ ਵਾਰੀ ਡੰਗਰ ਆਇਆ ਗਿਆ, ਕੋਈ ਵਾਰੀ ਉੜਕ ਜਾਂਦਾ।
ਬਿਲਕੁਲ ਓਪਰਾ ਬਹਿਣ ਲੱਗਿਆ ਕਈ ਵਾਰ ਪਸ਼ੂ ਹਿੱਲ ਜਾਂਦਾ ਤੇ ਨਿਆਣਾ ਰੱਸਾ ਦਾ ਜਿਹੜਾ ਦੋਸਤੋ ਮੋਸਟਲੀ ਆਪਾਂ ਪਾ ਵੀ ਲਈਦਾ ਪਸ਼ੂਆਂ ਨੂੰ।
ਹਾਂਜੀ ਹਾਂਜੀ, ਨਿਆਣਾ ਪਾਉਣਾ ਹੀ ਪਾਉਣਾ।
ਤੇ ਥਣ ਤੁਹਾਨੂੰ ਬਿਲਕੁਲ ਤੁਹਾਡੇ ਆ ਸਾਹਮਣੇ ਆ, ਆਹ ਦੇਖੋ ਜੀ, ਠੀਕ ਆ। ਸੋਨੂੰ ਬਾਈ ਦਾ ਥੱਲੇ ਬੱਚਾ ਜਿਹੜਾ ਸੀਗਾ, ਹੂੰ ਆਹ ਫੀਮੇਲ ਕਾਫ ਆ ਜੀ।
ਉਹ ਵੱਛੀ ਆ ਜੀ।
ਠੀਕ ਹੈ ਜੀ। ਆਹ ਵੱਛੀ ਆ ਇਸ ਵੈੜ ਦੇ ਥੱਲੇ। ਇਸ ਤੋਂ ਬਾਅਦ ਆਹ ਤੀਜੇ ਨੰਬਰ ਤੇ ਆਪਣੇ ਕੋਲ ਆ ਗਈ ਹੈ ਜੀ।
ਇਹਦਾ ਮੁੱਲ
ਠੀਕ ਹੈ ਜੀ। ਮੁੱਲ ਰਹਿ ਗਿਆ ਸੀਗਾ ਬਾਈ, ਤੁਹਾਨੂੰ ਮੁੱਲ ਜ਼ਰੂਰ ਦੱਸ ਦਈਏ।
ਇਹਦਾ ਅਠੱਤੀ ਹਜ਼ਾਰ ਰੁਪਈਆ ਜੀ।
ਅਠੱਤੀ
ਹਾਂਜੀ, ਮਾਨਤਾਨ ਕਰਾਂਗੇ ਆਏਗਾ ਵੀਰ ਦਾ।
ਲੈਸ ਲੂਸ ਹੋ ਜੂ ਵਿੱਚੋਂ ਹੈ।
ਪੂਰਾ ਕਰ ਦਾਂਗੇ ਜੀ ਮਾਨਤਾਨ।
ਠੀਕ ਹੈ ਜੀ, ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ, ਠੀਕ ਆ, ਤੇ ਅਠੱਤੀ ਹਜ਼ਾਰ ਦੇ ਵਿੱਚੋਂ।
ਹਾਂਜੀ।
ਇਸ ਤੋਂ ਬਾਅਦ ਇੱਕ ਲਾਲ ਰੰਗ ਦੀ ਤੁਹਾਨੂੰ ਇਹ ਜਿਹੜੀ ਆਪਾਂ ਵਹਿੜ ਦਿਖਾਉਣੇ ਆ ਤੇ ਕ੍ਰੋਸ ਅੰਗ ਦੇ ਵਿੱਚ ਆ। ਕੱਦ ਕੁੱਦ ਵੇਖੋਗੇ ਤੁਸੀਂ, ਫੁੱਲ ਵੱਡੀ ਹਾਈਟ ਆ। ਠੀਕ ਹੈ ਜੀ। ਆਹ ਬਾਡੀ ਸਟਰਕਚਰ ਆ, ਫੇਸ ਕੁਆਲਿਟੀ ਦੇਖ ਸਕਦੇ ਹੋ। ਤੇ ਕੀ ਇਹਦਾ ਸਮਾਚਾਰ ਜੀ? ਸੂਈ ਕਿੰਨੇ ਕੁ ਦਿਨ ਹੋ ਗਏ ਨੂੰ?
ਆਹ ਰਾਤ ਦੀ ਸੂਈ ਆ ਜੀ, ਪਹਿਲਣ ਵੱਛੀ ਹੈ।
ਪਹਿਲੇ ਨੂੰ ਵੱਛੀ ਰਾਤ ਸੂਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਅੱਜ ਆਪਾਂ ਮੰਨ ਲਓ ਵੀ ਚੌਵੀ ਜੁਲਾਈ ਨੂੰ ਵੀਡੀਓ ਬਣਾ ਰਹੇ, ਕੱਲ੍ਹ ਤੇਈ ਨੂੰ ਸੂਈ ਹੈ ਰਾਤ ਹੀ।
ਹਾਂ, ਰਾਤ ਸੂਈ ਹੈ।
ਜੇਰ ਜੂਰ ਪੈ ਗਈ ਸੀਗੀ।
ਪੂਰੀ ਓਕੇ ਜੀ।
ਠੀਕ ਹੈ ਜੀ। ਤੇ ਹੁਣ ਫਿਲਹਾਲ ਬੌਲੇ ਦੀ ਕੋਈ ਚਵਾਈ ਕੀਤੀ ਇੱਕ ਡੰਗ?
ਬੋਲਾ ਹੋਵੇਗਾ ਜੀ ਅੱਠ ਨੌ ਕਿੱਲੋ ਹੋਵੇਗਾ, ਆਪਾਂ ਬਾਹਲਾ ਨਹੀਂ ਕਹਿ ਸਕਦੇ।
ਮਾਰਨਿੰਗ ਸੁਬਾਹ ਚਵਾਈ ਕੀਤੀ ਆ?
ਹਾਂਜੀ ਹਾਂਜੀ, ਵਿੱਚ ਐਨ ਛੱਡਣਾ ਵੀ ਪੈਂਦਾ।
ਬਿਲਕੁਲ ਜੀ, ਬਿਲਕੁਲ। ਖਾਲੀ ਨਹੀਂ ਹਜੇ ਕਰੀ, ਖਾਲੀ ਤਾਂ ਸਗੋਂ ਦੋ ਚਾਰ ਡੰਗ ਪਸ਼ੂ ਨਹੀਂ ਕਰੀਦਾ।
ਹਾਂ ਹਾਂ। ਹਾਂਜੀ ਹਾਂਜੀ।
ਫਿਲਹਾਲ ਜਿਹੜੀ ਦੋਸਤੋ ਵੱਡੇ ਕੱਦ ਕਾਠੀ ਦੀ ਆ ਤੇ ਪਹਿਲਣ ਪਲੂਣ ਵੱਛੀ ਇਹ ਸੂਈ ਆ। ਠੀਕ ਆ, ਵੈੜ ਪਹਿਲਾ ਸੂਆ ਸੂਈ ਆ। ਤੇ ਬੱਚਾ ਇਹਨੇ ਕੀ ਪਾਇਆ ਜੀ?
ਇਹਨੇ ਵੱਛਾ ਪਾਇਆ ਜੀ, ਆ ਬੈਠਾ।
ਮੇਲ ਕਾਫ। ਆਹ ਦੇਖੋ ਜੀ, ਆਹ ਬੱਚਾ। ਠੀਕ ਹੈ ਜੀ, ਬਿਲਕੁਲ ਬੱਚਾ ਤੁਸੀਂ ਆ ਵੇਖ ਲਓ ਇਸ ਵੈੜ ਦੇ ਥੱਲੇ। ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ। ਬਾਕੀ ਬਿਲਕੁਲ ਜਿਹੜਾ ਦੋਸਤੋ ਫਾੜੀ ਵਾਲਾ ਹਵਾਨਾ ਲੱਗਾ ਤੇ ਤੁਹਾਨੂੰ ਬਾਕੀ ਤੋੜ ਕੇ ਤਸੱਲੀ ਨਾਲ ਦਿਖਾਵਾਂਗੇ। ਠੀਕ ਹੈ ਜੀ। ਥਣ ਥੁਣ ਦੀ ਕੁਆਲਿਟੀ ਕਾਫੀ ਖੂਬਸੂਰਤ, ਆਰਡਰ ਕੁਆਲਿਟੀ ਕਾਫੀ ਖੂਬਸੂਰਤ। ਆਹ ਦੇਖੋ ਜੀ। ਠੀਕ ਹੈ, ਲਓ ਜੀ। ਠੀਕ ਹੈ ਜੀ। ਬਾਕੀ ਥਣ ਥੁਣ ਜਿਹੜਾ ਪੂਰਾ ਮੁੱਠੀ ਵਾਲਾ ਨਿਕਲ ਕੇ ਸਾਹਮਣੇ ਆਇਆ ਤੇ ਸੂਆ ਪਹਿਲਾ ਹੈ। ਠੀਕ ਹੈ ਜੀ। ਤੇ ਚਵਾਈ ਹਜੇ ਇੱਕ ਟਾਈਮ ਹੋਈ ਆ, ਕੋਈ ਅੱਠ ਨੌ ਕਿਲੋ ਜਿਹੜਾ ਬੌਲੇ ਤੇ ਵੀਰਾਂ ਦਾ ਵੀ ਚੱਲੂਗੀ। ਠੀਕ ਆ, ਸਟਾਰਟਿੰਗ ਇਦਾਂ ਦੀ ਆ। ਤੇ ਸੋਨੂੰ ਆਪਾਂ ਕੀ ਮੁੱਲ ਫਿਰ ਇਹਦਾ, ਕੀ ਹਾਂ ਨਾ ਹੈਗੀ?
ਇਹਦਾ ਚਾਲੀ ਹਜ਼ਾਰ ਰੁਪਈਆ ਮੰਗਦਾ ਜੀ, ਮਾਨਤਾਨ ਕਰਾਂਗੇ ਫੁੱਲ।
ਚਾਲੀ ਹਜ਼ਾਰ ਡਿਮਾਂਡ ਹੈ ਜੀ, ਵਿੱਚੋਂ ਹੋ ਜਾਊਗਾ ਮਾਨਤਾਨ।
ਹਾਂਜੀ ਹਾਂਜੀ। ਪੂਰਾ ਕਰ ਦਿੰਦੇ ਜੀ।
ਠੀਕ ਹੈ ਜੀ। ਤੇ ਰੇਟ ਵੀ ਵੈਸੇ ਜਾਇਜ਼ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਜਿੱਡੀ ਵੱਡੀ ਵੱਛੀ ਆ, ਵੈੜ ਵੱਡੀ ਆ ਪੂਰੀ, ਕੱਦ ਕੂਦ ਹੈਗਾ ਤੇ ਦੁੱਧ ਵੀ ਮੈਨੂੰ ਲੱਗਦਾ ਵੀ ਚੰਗੀ ਸੇਵਾ ਤੇ ਚੰਗਾ ਸੋਹਣਾ ਦੁੱਧ ਪਾ ਦੇਊਗੀ।
ਪੂਰਾ ਜੀ, ਪੰਦਰਾਂ ਸੋਲਾਂ ਕਿਲੋ ਅਰਮਾਨ ਨਾਲ ਦਿੱਤੀ ਜਾਣ ਨੋਰਮਲ ਸੇਵਾ ਤੇ।
ਬਿਲਕੁਲ, ਪੰਦਰਾਂ ਸੋਲਾਂ ਕਿਲੋ ਜਿਹੜੀ ਜਿਹੜਾ ਦੋਸਤੋ ਦੁੱਧ ਆ, ਵੀਰ ਤੁਹਾਨੂੰ ਕਹਿੰਦਾ ਵੀ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦਿੱਤੀ ਜਾਊਗੀ। ਠੀਕ ਹੈ। ਬਾਕੀ ਆਰਡਰ ਕੁਆਲਿਟੀ ਕਾਫੀ ਸੋਹਣੀ ਹੈ। ਠੀਕ ਹੈ ਜੀ, ਮੈਟਰ ਕਰਦੀ ਹੈ, ਕਾਫੀ ਖੂਬਸੂਰਤ ਆਰਡਰ ਦੀ ਮਾਲਕਣ ਆ।
ਤੇ ਬਿਲਕੁਲ ਮੁੱਲ ਚਾਲੀ ਹਜ਼ਾਰ ਆ ਦੋਸਤੋ, ਵਿੱਚੋਂ ਮੌਕੇ ਤੇ ਮਾਨਤਾਨ ਜਿਹੜਾ ਉਹ ਹੋ ਜਾਊਗਾ ਘਰ ਆਏ ਵੀਰਾਂ ਦਾ। ਤੇ ਅੱਜ ਫਿਲਹਾਲ ਵੀਰ ਸੋਨੂੰ ਦੇ ਕੋਲੋਂ ਤਿੰਨ ਪਸ਼ੂ ਵਿਕਾਊ ਸੀਗੇ। ਰੇਟ ਪੜਤਾ ਬਹੁਤ ਜ਼ਿਆਦਾ ਜਾਇਜ਼ ਆ ਦੋਸਤੋ, ਹਰ ਵਾਰ ਤੁਹਾਨੂੰ ਜਿਹੜੇ ਆ ਇਸੇ ਤਰ੍ਹਾਂ ਰੇਟ ਜਿਹੜੇ ਆ ਬਿਲਕੁਲ ਛੋਟੇ ਛੋਟੇ ਰੇਟ ਮਿਲਦੇ ਰਹਿਣਗੇ। ਸੋਨੂੰ ਬਾਈ, ਬਿਲਕੁਲ ਰੇਟ ਇਸੇ ਤਰ੍ਹਾਂ ਹੀ ਰਹਿਣਗੇ?
ਹਾਂਜੀ, ਬਿਲਕੁਲ ਜਾਇਜ਼ ਜੀ, ਛੋਟੇ ਛੋਟਾ ਰੇਟ ਲਿਆਵਾਂਗੇ।
ਬਿਲਕੁਲ ਜੀ ਬਿਲਕੁਲ। ਤੇ ਸਮੇਂ ਸਮੇਂ ਨਾਲ ਜਿਹੜੇ ਭੈਣ ਭਰਾ ਤੁਹਾਡੇ ਨਾਲ ਸੰਪਰਕ ਬਣਾ ਲੈਣ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਕਈ ਵਾਰ ਪਸ਼ੂ ਹੋ ਜਾਂਦਾ ਵੀ ਨਵਾਂ ਪੁਰਾਣਾ ਪਸ਼ੂ ਇੱਥੇ ਆ ਜਾਂਦਾ ਤੇ ਕੋਈ ਨਾ ਕੋਈ ਪੁੱਛਦਾ ਰਹੇ ਸਮੇਂ ਸਮੇਂ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਤੇ ਨੰਬਰ ਬੋਲ ਦਈਏ ਆਪਣੇ ਸੋਨੂੰ ਭਾਈ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਅਠਾਰਾਂ ਤਿੰਨ ਉੱਨੀ। ਹਾਂਜੀ ਹਾਂਜੀ।
ਇਹ ਦੋਸਤੋ ਵੀਰ ਸੋਨੂੰ ਦੇ ਨੰਬਰ ਨੇ, ਠੀਕ ਆ ਜੀ। ਪਿੰਡ ਕੋਟ ਸਦਰ ਖਾਂ, ਬਿਲਕੁਲ ਕੋਟ ਈਸੇ ਖਾਂ ਤੋਂ ਧਰਮਕੋਟ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਆ, ਕੋਟ ਈਸੇ ਖਾਂ ਤੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਸੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।